ਐਸਐਸਐਫ ਸਾਨੂੰ ਰੋਡ ਤੇ ਕੋਈ ਵੀ ਸਟੇਟ ਹਾਈਵੇਜ਼ ਤੇ, ਨੈਸ਼ਨਲ ਹਾਈਵੇ ਤੇ ਕੋਈ ਵੀ ਦੁਰਘਟਨਾ ਹੁੰਦੀ ਹੈ, ਜਦੋਂ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਉਸ ਜਗ੍ਹਾ ਤੇ ਪਹੁੰਚਦੇ ਹਾਂ, ਜਲਦੀ ਤੋਂ ਜਲਦੀ ਪਹੁੰਚਦੇ ਤੇ ਉਹਨਾਂ ਦੀ ਜਿੱਥੋਂ ਤੱਕ ਵੀ ਹੈਲਪ ਹੋ ਸਕੇ ਅਸੀਂ ਕਰਦੇ ਹਾਂ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਸੀ। ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸੂਬੇ 'ਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਅੜਤਾਲੀ ਪੁਆਇੰਟ ਇੱਕ ਪਰਸੈਂਟ ਘਟੀ ਹੈ। ਹੁਣ ਤੱਕ ਹੋਏ ਸੜਕੀ ਹਾਦਸਿਆਂ ਦੇ ਸਤਾਰਾਂ ਹਜ਼ਾਰ ਤਿੰਨ ਸੌ ਤੇਰਾਂ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਅਤੇ ਸੜਕੀ ਹਾਦਸਿਆਂ ਦੇ ਸ਼ਿਕਾਰ ਹੋਏ ਬਾਈ ਹਜ਼ਾਰ ਦੋ ਸੌ ਚੁਹੱਤਰ ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸੜਕਾਂ ਤੇ ਐਸਐਸਐਫ ਖੜੀ ਹੈ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੈ ਉਹਨਾਂ ਕੋਲੇ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ, ਜਿਹੜੀਆਂ ਔਨ ਔਨ the spot ਹੋ ਜਾਂਦੀਆਂ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਨਿਤਿਨ ਗਡਕਰੀ, ਜੋ ਕਿ ਟਰਾਂਸਪੋਰਟ ਮਿਨਿਸਟਰ ਹੈ ਭਾਰਤ ਦੇ, ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ। ਛੇ ਮਿੰਟ ਵੀਹ ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ, ਆ ਜਾਂਦੇ ਨੇ ਉਹ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ patiala ਦੇ ਵਿੱਚ ਵੀ ਪੁਲਿਸ ਦੇ ਵੱਲੋਂ ਰੇਲਵੇ ਸਟੇਸ਼ਨ ਤੇ ਚੈਕਿੰਗ ਅਭਿਆਨ ਚਲਾਇਆ ਗਿਆ, ਚੈਕਿੰਗ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚੱਲਦੇ ਕਿ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਗਈ ਹੈ, ਸਮਾਨ ਦੀ ਤਲਾਸ਼ੀ ਲਈ ਗਈ ਹੈ ਅਤੇ ਪੁੱਛਗਿੱਛ ਵੀ ਜਿਹੜੀ ਆ ਉਹ ਕੀਤੀ ਗਈ ਹੈ। ਇਸ ਤਰ੍ਹਾਂ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਜਿਸੇ ਕੋਲੋਂ ਨਸ਼ਾ ਸੀਗਾ ਤੇ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਪੁਲਿਸ ਨੇ ਉਸਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਤੇ ਪੁਲਿਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਕਾਰਵਾਈ ਜਿਹੜੀਆਂ ਉਹ ਚੱਲ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਹਰ ਜਗ੍ਹਾ ਤੇ, ਹਰ ਥਾਂ ਤੇ ਪੁਲਿਸ ਤੋਂ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। Patiala ਪੁਲਿਸ ਹੁਣ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਨਾਲ ਹੀ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ ਆ। ਦੱਸਦੇ ਨੇ ਕਿ ਰੇਲਵੇ ਸਟੇਸ਼ਨ ਤੇ ਚੈਕਿੰਗ ਅਭਿਆਨ ਜਿਹੜਾ, ਇਹ ਚੈਕਿੰਗ ਮੁਹਿੰਮ ਜਿਹੜੀ ਹੈ ਪੁਲਿਸ ਦੇ ਵੱਲੋਂ ਚਲਾਈ ਗਈ ਹੈ ਤੇ ਹਰ ਆਉਣ ਜਾਣ ਵਾਲੇ ਦੀ ਵੀ ਚੈਕਿੰਗ ਜਿਹੜੀ ਹੈ ਕੀਤੀ ਗਈ ਹੈ, ਤਲਾਸ਼ੀ ਲਈ ਗਈ ਹੈ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੇ ਕੋਲੋਂ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਤੇ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੀਆਂ, ਪੁਲਿਸ ਦਾ ਕਹਿਣਾ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਕਾਰਵਾਈ ਜਿਹੜੀਆਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੀਆਂ ਜਾਣਗੀਆਂ।
ਇਸ ਤੋਂ ਪਹਿਲਾਂ ਵੀ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਈ ਥਾਵਾਂ ਤੇ, ਕਈ ਜਗ੍ਹਾ ਤੇ ਕਾਰਵਾਈ ਕੀਤੀ ਹੈ। ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਪੁਲਿਸ ਦੇ ਵੱਲੋਂ ਹੁਣ ਪੀਸੀ ਵੀ ਕੀਤੀ ਗਈ ਹੈ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਇਹ ਵਿਅਕਤੀ ਗਵਾਲੀਅਰ ਤੋਂ ਨਸ਼ਾ ਲਿਆ ਕੇ ਇੱਥੇ ਵੇਚਦਾ ਸੀ, ਇਸ ਨੂੰ ਕਾਬੂ ਕਰ ਲਿਆ ਗਿਆ ਤੇ ਹੁਣ ਇਸ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ। ਜਿਸ ਦੇ ਨਾਲ ਹੀ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਵੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ ਕਿ ਬਾਜ਼ ਆ ਜਾਓ, ਕਿਸੇ ਨੂੰ ਵੀ ਕਿਸੇ ਤਰੀਕੇ ਦੇ ਨਾਲ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਤੇ ਇਸ ਤਰ੍ਹਾਂ ਪੁਲਿਸ ਵੱਲੋਂ ਪਟਿਆਲਾ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਆ, ਤਲਾਸ਼ੀ ਲਈ ਆ, ਹਰ ਆਉਣ ਜਾਣ ਵਾਲੇ ਤੋਂ ਪੁੱਛਗਿੱਛ ਵੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤੇ ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਲਗਾਤਾਰ ਕੀਤੀਆਂ ਜਾਣਗੀਆਂ ਤੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਕੀ ਜਾਣਕਾਰੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਅੱਜ ਨਾ ਜਿਹੜਾ ਪੰਜਾਬ ਵਿੱਚ ਜਿਹੜਾ ਨ- ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਣਯੋਗ ਸ਼੍ਰੀਮਤੀ ਸ਼ਸ਼ੀਪੁਰਾ ਦਿਵੇਦੀ I P S, special D G P railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਅਮਰਪ੍ਰੀਤ ਸਿੰਘ ਘੁੰਮਣ, P P S A I G G R P Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਅ, ਉਪ ਕਪਤਾਨ ਪੁਲਿਸ ਜੀ ਆਰ ਪੀ Patiala ਪੰਜਾਬ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅ- ਸਾਡੇ ਸੀ ਏ ਇੰਚਾਰਜ ਰਾਜਪੁਰਾ ਸਤਿੰਦਰ ਸਿੰਘ ਜੀ ਆਰ ਪੀ ਪੰਜਾਬ ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ ਦੋ ਵੀਹ ਗਿਆਰਾਂ ਪੱਚੀ ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਉਣੰਜਾ ਮਿਤੀ ਵੀਹ ਗਿਆਰਾਂ ਪੱਚੀ ਅਧੀਨ ਧਾਰਾ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ ਥਾਣਾ ਜੀ ਆਰ ਪੀ ਪਟਿਆਲਾ ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਇਹਦੇ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇਹ ਤੋਂ ਇਕੱਲਾ ਹੀ।
ਇਸ ਦੇ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਹਜੇ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ
ਸਰ, ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਅੱਛਾ, ਤੇ ਅੱਗੇ?
ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰਤੀ ਹੈ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ? ਇਹ
ਲੋਮੋਟਲ ਹੈ ਜੀ ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ, ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਦੇ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ ਸਾਡੇ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ। ਅਸੀਂ ਵੇਲੇ ਵੇਲੇ ਸਿਰ ਰੂਟੀਨ ਸਾਡੀ ਚੈਕਿੰਗ ਹੁੰਦੀ ਔਰ ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਨਾਂ ਦਾ ਜੀ ਵੀ ਹੋਰ ਵੀ ਕੋਈ ਨਾਲ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਦੀ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ ਕਿ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਕਿਸੇ ਇੰਟੀਮੇਟ ਕਰ
ਸਰ, ਇੱਥੇ ਪਟਿਆ- ਦਿੱਲੀ ਤੋਂ ਜਿਹੜਾ ਸਮਾਨ ਆਉਂਦਾ ਜੀ ਰਾਜਪੁਰੇ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ ਹੈ, ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ, ਉਸ ਬਾਰੇ ਕੀ ਕਹਿਣਾ?
ਜੀ। ਇਸ ਨਹੀਂ, ਅਸੀਂ ਫਿਰ ਰੂਟੀਨ 'ਚ ਰੂਟੀਨ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਉਸ ਹਿਸਾਬ ਨਾਲ ਕਾਰਵਾਈ ਚ ਮੰਨ ਲਿਆ ਜਾਊਗਾ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਪਟਿਆਲਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਰੇਲਵੇ ਸਟੇਸ਼ਨ ਤੇ ਚੈਕਿੰਗ ਅਭਿਆਨ ਚਲਾਇਆ ਗਿਆ, ਚੈਕਿੰਗ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚੱਲਦੇ ਕਿ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਗਈ ਹੈ, ਸਮਾਨ ਦੀ ਤਲਾਸ਼ੀ ਲਈ ਗਈ ਅਤੇ ਪੁੱਛਗਿੱਛ ਵੀ ਜਿਹੜੀ ਆ ਉਹ ਕੀਤੀ ਗਈ ਹੈ। ਇਸ ਤਰ੍ਹਾਂ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਜਿਸੇ ਕੋਲੋਂ ਨਸ਼ਾ ਸੀਗਾ ਤੇ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਪੁਲਿਸ ਨੇ ਉਸਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਤੇ ਪੁਲਿਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਕਾਰਵਾਈ ਜਿਹੜੀਆਂ ਉਹ ਚੱਲ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਹਰ ਜਗ੍ਹਾ ਤੇ, ਹਰ ਥਾਂ ਤੇ ਪੁਲਿਸ ਤੋਂ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਟਿਆਲਾ ਪੁਲਿਸ ਹੁਣ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਨਾਲ ਹੀ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਵੀ ਦਿੱਤੀ ਆ। ਦੱਸਦੇ ਨੇ ਕਿ ਰੇਲਵੇ ਸਟੇਸ਼ਨ ਤੇ ਚੈਕਿੰਗ ਅਭਿਆਨ ਜਿਹੜਾ, ਇਹ ਚੈਕਿੰਗ ਮੁਹਿੰਮ ਜਿਹੜੀ ਹੈ ਪੁਲਿਸ ਦੇ ਵੱਲੋਂ ਚਲਾਈ ਗਈ ਹੈ ਤੇ ਹਰ ਆਉਣ ਜਾਣ ਵਾਲੇ ਦੀ ਵੀ ਚੈਕਿੰਗ ਜਿਹੜੀ ਹੈ ਕੀਤੀ ਗਈ ਹੈ, ਤਲਾਸ਼ੀ ਲਈ ਗਈ ਹੈ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੇ ਕੋਲੋਂ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਤੇ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੀਆਂ, ਪੁਲਿਸ ਦਾ ਕਹਿਣਾ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਕਾਰਵਾਈ ਜਿਹੜੀਆਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤੀਆਂ ਜਾਣਗੀਆਂ। ਇਸ ਤੋਂ ਪਹਿਲਾਂ ਵੀ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਈ ਥਾਵਾਂ ਤੇ, ਕਈ ਜਗ੍ਹਾ ਤੇ ਕਾਰਵਾਈ ਕੀਤੀ ਹੈ। ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਪੁਲਿਸ ਦੇ ਵੱਲੋਂ ਹੁਣ ਪੀਸੀ ਵੀ ਕੀਤੀ ਗਈ ਹੈ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਇਹ ਵਿਅਕਤੀ ਗਵਾਲੀਅਰ ਤੋਂ ਨਸ਼ਾ ਲਿਆ ਕੇ ਇੱਥੇ ਵੇਚਦਾ ਸੀ, ਇਸ ਨੂੰ ਕਾਬੂ ਕਰ ਲਿਆ ਗਿਆ ਤੇ ਹੁਣ ਇਸ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ। ਜਿਸ ਦੇ ਨਾਲ ਹੀ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਵੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ ਕਿ ਬਾਜ਼ ਆ ਜਾਓ, ਕਿਸੇ ਨੂੰ ਵੀ ਕਿਸੇ ਤਰੀਕੇ ਦੇ ਨਾਲ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਤੇ ਇਸ ਤਰ੍ਹਾਂ ਪੁਲਿਸ ਵੱਲੋਂ ਪਟਿਆਲਾ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਆ, ਤਲਾਸ਼ੀ ਲਈ ਆ, ਹਰ ਆਉਣ ਜਾਣ ਵਾਲੇ ਤੋਂ ਪੁੱਛਗਿੱਛ ਵੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਲਗਾਤਾਰ ਕੀਤੀਆਂ ਜਾਣਗੀਆਂ ਤੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਕੀ ਜਾਣਕਾਰੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਅੱਜ ਨਾਲ ਜਿਹੜਾ ਪੰਜਾਬ ਵਿੱਚ ਜਿਹੜਾ ਨ- ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਣਯੋਗ ਸ਼੍ਰੀਮਤੀ ਸ਼ਸ਼ੀਪੁਰਾ ਦਿਵੇਦੀ I P S, special D G P railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਅਮਰਪ੍ਰੀਤ ਸਿੰਘ ਘੁੰਮਣ, P P S A I G G R P Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਅ, ਉਪ ਕਪਤਾਨ ਪੁਲਿਸ ਜੀਆਰਪੀ patiala ਪੰਜਾਬ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅ, ਸਾਡੇ ਸੀਏ ਇੰਚਾਰਜ ਰਾਜਪੁਰਾ ਸਤਿੰਦਰ ਸਿੰਘ ਜੀਆਰਪੀ ਪੰਜਾਬ ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ ਦੋ ਵੀਹ ਗਿਆਰਾਂ ਪੱਚੀ ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ ਇਕਵੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਉਣੰਜਾ ਮਿਤੀ ਵੀਹ ਗਿਆਰਾਂ ਪੱਚੀ ਅਧੀਨ ਧਾਰਾ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਜੀਆਰਪੀ ਪਟਿਆਲਾ ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਇਹਦੇ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇਹ ਤੋਂ ਇਕੱਲਾ ਹੀ।
ਇਸ ਤੋਂ ਪਹਿਲਾਂ ਵੀ ਕੋਈ ਪਰਚਾ ਹੈ?
ਨਹੀਂ, ਹਜੇ ਤੱਕ ਤਾਂ ਕੋਈ ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਹਜੇ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ
ਸਰ, ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ ਇਹਨੇ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਅੱਛਾ, ਤੇ ਅੱਗੇ ਉਰੇ
ਹਾਂਜੀ, ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰਤੀ ਹੈ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ ਕਿਹੜੀ?
ਲੋਮੋਟਲ ਹੈ ਜੀ ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ, ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਦੇ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ ਸਾਡੇ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ। ਅਸੀਂ ਵੇਲੇ ਵੇਲੇ ਸਿਰ ਰੂਟੀਨ ਸਾਡੀ ਚੈਕਿੰਗ ਹੁੰਦੀ ਪਰ ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਦਾ ਜੀ? ਵੀ ਹੋਰ ਵੀ ਕੋਈ ਵਰਕ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਦੀ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਕਿਸੇ ਇੰਟੀਮੇਟ ਕਰ
ਸਰ, ਇੱਥੇ ਪਟਿਆ- ਦਿੱਲੀ ਤੋਂ ਜਿਹੜਾ ਸਮਾਨ ਆਉਂਦਾ ਜੀ ਰਾਜਪੁਰੇ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ ਹੈ।
ਜੀ।
ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ, ਉਸ ਬਾਰੇ ਕੀ ਕਹਿਣਾ?
ਇਸ ਨਹੀਂ, ਅਸੀਂ ਫਿਰ ਰੂਟੀਨ 'ਚ ਰੂਟੀਨ ਜ਼ਰੂਰ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਉਸ ਹਿਸਾਬ ਨਾਲ ਕਾਰਵਾਈ ਚ ਮੰਨ ਲਿਆ ਜਾਊਗਾ।